ਲਓ ਜੀ, ਸਵੇਰ ਦਾ ਟਾਈਮ ਆ ਤੇ ਕੋਇਲ ਦੇਖੋ, ਜਿਵੇਂ ਕਿ ਵਿਸਾਖੀ ਵਾਲਾ ਦਿਨ ਅੱਜ। ਤੇ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਨੇ ਜੀ, ਲੱਖ ਲੱਖ ਮੁਬਾਰਕਾਂ। ਤੇ ਜਿਵੇਂ ਕਿ ਹੁਣ ਹਾੜੀ ਦਾ ਸੀਜ਼ਨ ਆ ਗਿਆ ਹੈ ਨਾ, ਤਾਂ ਦੇਖੋ ਕੋਇਲ ਬੋਲਦੀ ਹੁੰਦੀ ਹੈਗੀ, ਬਹੁਤ ਵਧੀਆ ਲੱਗਦਾ ਹੁੰਦਾ, ਇਹ ਮੌਸਮ ਇੰਨਾ ਵਧੀਆ ਹੁੰਦਾ ਹੈਗਾ। ਤੇ ਲਓ ਜੀ, ਇੱਥੇ ਸਵੇਰ ਦਾ ਟਾਈਮ ਆ ਤੇ ਆਪਾਂ ਬਣਾਉਣੇ ਆ ਪ੍ਰਸ਼ਾਦ, ਠੀਕ ਹੈ ਜੀ। ਕੱਟੇ ਜਾਣ 84 ਦੇ ਗੇੜੇ, ਸਤਨਾਮ ਬੋਲ ਮਨਾ, ਵਾਹਿਗੁਰੂ ਬੋਲ ਮਨਾ। ਦੇਖੋ ਕੋਇਲ ਬੋਲਦੀ ਬਹੁਤ ਪਿਆਰੀ ਲੱਗਦੀ ਹੈ ਮੈਨੂੰ। ਥੋੜਾ ਥੋੜਾ ਟਾਈਮ ਬਾਅਦ ਬੋਲਦੀ, ਤਿੰਨ ਚਾਰ ਆਵਾਜ਼ਾਂ ਕੱਢਦੀ। ਆਹ ਦੇਖੋ, ਆਹ ਆ ਗਈ, ਆਹ ਆ ਗਈ ਉੱਡ ਕੇ, ਆ ਸੀਗੀ, ਆ ਜਾ ਰਹੀ ਹੈ। ਦੇਖੋ, ਦਿਖਦੀ ਹੈ ਨਾ ਤੁਹਾਨੂੰ? ਉੱਡ ਗਈ ਹੁਣ, ਉੱਥੇ ਬੈਠੀ ਸੀ ਕਿਤੇ ਇਹ। ਤੇ ਲਓ ਜੀ, ਆਪਾਂ ਬਣਾ ਲਈ ਪ੍ਰਸ਼ਾਦ। ਕਿਚਨ 'ਚ ਹਜੇ ਪੂਰਾ ਹੀ ਗਾਹ ਪਿਆ ਪਿਆ। ਠੀਕ ਹੈ ਜੀ, ਪ੍ਰਸ਼ਾਦ ਬਣਾ ਕੇ ਸਭ ਤੋਂ ਪਹਿਲਾਂ ਫਿਰ ਚਾਹ ਪੀਵਾਂਗੇ। ਪਾਠ ਮੈਂ ਕਰ ਲਿਆ ਨਹਾ ਕੇ, ਠੀਕ ਹੈ ਜੀ। ਧੂਫ ਬੱਤੀ ਆਪਾਂ ਕਰ ਦਿੱਤੀ ਆ, ਠੀਕ ਹੈ ਜੀ। ਜੋਤ ਆਪਾਂ ਜਗਾਤੀ, ਪਾਠ ਕਰ ਲਿਆ ਤੇ ਹੁਣ ਪ੍ਰਸ਼ਾਦ ਬਣਾ ਕੇ ਬਸ ਮੱਥਾ ਟੇਕ ਕੇ ਆਪਾਂ ਭੋਗ ਲਵਾ ਕੇ ਫਿਰ ਚਾਹ ਪੀਵਾਂਗੇ। ਪ੍ਰਸ਼ਾਦ ਬਣ ਗਿਆ ਜੀ, ਠੀਕ ਹੈ ਜੀ। ਗੁੜ ਵਾਲਾ ਬਣਾਇਆ ਅੱਜ ਮੈਂ ਪ੍ਰਸ਼ਾਦ, ਗੁੜ ਪਾ ਕੇ ਬਣਾਇਆ। ਬਣ ਗਿਆ। ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਤੇ ਵਿਸਾਖੀ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਸਭ ਦੇ ਘਰਾਂ ਵਿੱਚ ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਖੁਸ਼ੀਆਂ ਖੇੜੇ ਆਉਂਦੇ ਰਹਿਣ ਵਾਹਿਗੁਰੂ ਜੀ ਸਭ ਨੂੰ।
ਅੰਨ ਦੁੱਧ ਪੁੱਤ ਸਭ ਨੂੰ ਬਖਸ਼ਣ ਜੀ, ਪਰਮਾਤਮਾ ਸਭ ਦੇ ਬੱਚਿਆਂ ਨੂੰ ਸੁਮੱਤ ਬਖਸ਼ਣ, ਸਭ ਦੇ ਬੱਚੇ ਨੇਕ ਕੰਮਾਂ ਵਿੱਚ ਲੱਗਣ ਤੇ ਚੰਗੇ ਇਨਸਾਨ ਬਣਨ ਤੇ ਜਿਹੜੀ ਪੱਕੀ ਹੋਈ ਫਸਲ ਆ, ਵਾਹਿਗੁਰੂ ਜੀ ਮਿਹਰ ਕਰਨ, ਸਭ ਦੇ ਘਰ ਦਾਣੇ ਜਿਹੜੇ ਸਭ ਦੀ ਕੋਠੀ ਦਾਣੇ ਪੈ ਜਾਣ। ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਆ ਜੀ। ਤੇ ਲਓ ਜੀ, ਵਲੌਗ ਨੂੰ ਆਪਾਂ ਸਟਾਰਟ ਕਰਦੇ ਹਾਂ। ਤੇ ਨਹਾ ਕੇ ਪਾਠ ਕਰ ਲਿਆ ਸੀ, ਜਿਵੇਂ ਕਿ ਤੁਹਾਨੂੰ ਦੱਸਿਆ ਆਪਾਂ ਦੇਗ ਪ੍ਰਸ਼ਾਦ ਆ ਜਿਹੜਾ, ਕੜਾਹ ਪ੍ਰਸ਼ਾਦ ਆਪਾਂ ਬਣਾ ਕੇ ਆਪਾਂ ਮੱਥਾ ਟੇਕਤਾ ਜੀ। ਤੇ ਦਿਨ ਦੀ ਜਿਹੜੀ ਵਿਸਾਖੀ ਵਾਲੇ ਦਿਨ ਦੀ ਅੱਜ 13 ਅਪ੍ਰੈਲ ਤੋਂ ਜਿਹੜੀ ਆਪਾਂ ਸ਼ੁਰੂਆਤ ਆਪਣੀ ਦਿਨ ਦੀ ਕਰ ਲਈ ਹੈ ਜੀ। ਤੇ ਹੁਣ ਕੰਮਾਂ ਕਾਰਾਂ ਲੱਗਾਂਗੇ, ਠੀਕ ਆ ਜੀ। ਤੇ ਬਸ ਝਾੜੂ ਲਾਉਣੀ ਆ, ਇੱਥੋਂ ਚੱਕਦੇ ਆ, ਸਾਰਾ ਸਮੇਟਦੇ ਆ, ਉਹੀ ਆਪਣੇ ਕੰਮ ਧੰਦੇ ਹੁੰਦੇ ਨੇ ਜਿਹੜੇ ਕਰਦੇ ਆ। ਵੈਸੇ ਕਈ ਦਿਨ ਹੋ ਗਏ ਤੁਹਾਡੇ ਨਾਲ ਰੂਟੀਨ ਸ਼ੇਅਰ ਨਹੀਂ ਕੀਤਾ ਕੋਈ ਵੀ ਮੈਂ। ਕਈ ਦਿਨਾਂ ਪਹਿਲਾਂ ਆਪਣੇ ਪਾਠ ਦੀਆਂ ਸਫਾਈਆਂ ਚੱਲ ਰਹੀਆਂ ਸੀਗੀਆਂ, ਆਪਾਂ ਪਾਠ ਕਰਵਾਉਣਾ ਸੀਗਾ। ਫਿਰ ਉਸ ਤੋਂ ਬਾਅਦ ਆ ਹੁਣ ਦੋ ਚਾਰ ਆਪਾਂ ਰੈਮੇਡੀਆਂ ਤੁਹਾਡੇ ਨਾਲ ਹੋਮ ਰੈਮੇਡੀਆਂ ਸ਼ੇਅਰ ਕਰਤੀਆਂ। ਇੱਕ ਵਾਰ ਮੇਰੇ ਸੂਟਾਂ ਦਾ ਵਲੌਗ ਸ਼ੇਅਰ ਹੋ ਗਿਆ, ਇਸ ਤਰ੍ਹਾਂ ਕਰਕੇ ਸਾਰਾ ਹਨਾ। ਤੇ ਕਲੈਕਸ਼ਨ ਸੀ ਜਿਹੜੀ ਸੂਟਾਂ ਦੀ ਉਹ ਸ਼ੇਅਰ ਕੀਤੀ ਸੀਗੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਇੰਨਾ ਪਿਆਰ ਸਤਿਕਾਰ ਦੇ ਰਹੇ ਹੋ। ਤੇ ਲਓ ਜੀ, ਚੱਲਦੇ ਹੁਣ ਆਪਾਂ ਕੰਮ ਕਾਰ ਲੱਗਦੇ ਹਾਂ, ਬਾਹਰ ਚੱਲਦੇ ਹਾਂ। ਤੇ ਮਿੱਠੀ ਮਿੱਠੀ ਜਿਹੀ ਧੁੱਪ ਆ ਗਈ। ਤੇ ਆਹ ਜਿਹੜੀ ਰੁੱਤ ਹੁੰਦੀ ਆ ਜਦੋਂ ਵਾਢੀ ਦਾਤੀ ਪੈ ਜਾਂਦੀ ਆ ਹਨਾ, ਕਣਕ ਵੱਢਣ ਲੱਗ ਜਾਂਦੇ ਆ ਹਨਾ, ਕਟਾਈ ਸ਼ੁਰੂ ਹੋ ਗਈ ਜਿਵੇਂ, ਤਾਂ ਜਦੋਂ ਖੇਤਾਂ ਵੱਲ ਵੀ ਜਾਂਦੇ ਆ। ਪਰਸੋਂ ਮੈਂ ਭੋਗ ਤੇ ਗਈ ਸੀਗੀ ਤੇ ਇੱਧਰ ਅੜੀਸਰ ਗਈ ਸੀ ਮੈਂ ਭੋਗ ਤੇ। ਸਾਡੀ ਮਾਸੀ ਜੀ ਦਾ ਬੇਟਾ ਧੌਲੇ ਰਹਿੰਦਾ, ਧੌਲੇ ਦੇ ਨਾਲ ਹੀ ਅੜੀਸਰ ਆ, 3 ਕਿਲੋਮੀਟਰ ਆ। ਤੇ ਉਹਨਾਂ ਦਾ ਸਹੁਰੇ ਦੀ ਉਹਨਾਂ ਦੀ ਡੈਥ ਹੋ ਗਈ ਸੀ, ਉਹਨਾਂ ਦਾ ਭੋਗ ਉੱਥੇ ਪਾਇਆ ਸੀ ਅੜੀਸਰ, ਤੇ ਉੱਥੇ ਗਈ ਸੀ ਮੈਂ ਅੜੀਸਰ। ਇੰਨਾ ਵਧੀਆ ਲੱਗਾ ਉਸ ਦਿਨ, ਹਨੇਰੀ ਬਹੁਤ ਜ਼ਿਆਦਾ ਹਨੇਰੀ ਸੀ, ਇੰਨਾ ਤੇਜ਼, ਮਤਲਬ ਤੂਫਾਨ ਹੀ ਕਹਿ ਸਕਦੇ ਆ, ਇੰਨਾ ਰੇਤਾ ਡਿੱਗਿਆ। ਮੈਂ ਤਾਂ ਕੱਲ੍ਹ ਮਸਾਂ ਸਫਾਈਆਂ ਕੀਤੀਆਂ, ਪਰ ਕੱਲ੍ਹ ਕੋਈ ਵਲੌਗ ਨਹੀਂ ਬਣਿਆ ਹੈਗਾ ਤੇ ਬਹੁਤ ਔਖੀ ਸਫਾਈ ਕੀਤੀ ਆ। ਮੈਂ ਕਿੱਥੇ ਗੱਲ ਕਰਦੀ ਸੀਗੀ? ਹਾਂ, ਜਦੋਂ ਜਾ ਰਹੇ ਸੀ ਨਾ ਉਦੋਂ ਥੋੜ੍ਹੀ ਹਲਕੀ ਹਵਾ ਚੱਲ ਰਹੀ ਸੀਗੀ, ਉਸ ਤੋਂ ਬਾਅਦ ਤਾਂ ਤੇਜ਼ ਹਨੇਰੀ ਆਈ ਆ। ਜਿਵੇਂ ਹੁਣ ਕਣਕਾਂ ਨੂੰ ਪੂਰੀ ਸੁਨਹਿਰੀ ਮਾਰ ਗਈ ਹੈ ਨਾ, ਮਤਲਬ ਪੂਰੀ ਸੁਨਹਿਰੀ ਹੈ, ਸੁਨਹਿਰੀ ਸੁਨਹਿਰੀ ਕਣਕਾਂ ਹੋਈਆਂ ਪਈਆਂ ਨੇਗੀਆਂ, ਖੇਤਾਂ ਵਿੱਚ ਕੋਲਾਂ ਬੋਲਦੀਆਂ ਨੇਗੀਆਂ, ਤਾਂ ਇੰਨਾ ਸੋਹਣਾ ਲੱਗਿਆ ਮੌਸਮ, ਬਹੁਤ ਵਧੀਆ ਲੱਗਦਾ ਇਹ ਜਿਹੜਾ ਮੌਸਮ ਹੈਗਾ, ਵਧੀਆ ਲੱਗਦਾ। ਤੇ ਹੁਣ ਮਿੱਠੀ ਮਿੱਠੀ ਜਿਹੀ ਧੁੱਪ ਆ ਗਈ, ਵਿਹੜੇ 'ਚ ਆਪਾਂ ਝਾੜੂ ਲਾਉਂਦੇ ਹਾਂ। ਤੇ ਬੇਰੀ ਦੇ ਬੇਰ ਆਪਣੇ ਬਸ ਨਾ ਮਾਤਰ ਹੀ ਰਹਿ ਗਏ ਹੁਣ, ਤੇ ਫਿਰ ਆਪਾਂ ਉਹਨੂੰ ਵੀ ਛਾਂਗ ਦੇਵਾਂਗੇ ਵੀ ਅੱਗੇ ਤੋਂ ਵਧੀਆ ਹੋ ਜਾਵੇ ਹਨਾ। ਤੇ ਲੋ ਜੀ, ਲੱਗਦੇ ਆ ਕੰਮ ਧੰਦੇ ਤੇ। ਵਲੌਗ ਜੇਕਰ ਵਧੀਆ ਲੱਗਦੇ ਹੁੰਦੇ ਨੇ ਤਾਂ ਵੀਡੀਓ ਨੂੰ ਪਲੀਜ਼ ਲਾਈਕ ਕਰਿਆ ਕਰੋ ਤੇ ਹੋ ਸਕੇ ਤਾਂ ਆਪਣੇ WhatsApp group ਤੇ ਸ਼ੇਅਰ ਕਰ ਦਿਆ ਕਰੋ, ਮੇਰੀ ਵੀਡੀਓ ਦਾ ਲਿੰਕ ਆਪਣੇ ਜਾਣੀ ਕਿ ਸਟੇਟਸ ਤੇ ਲਾ ਦਿਆ ਕਰੋ, ਠੀਕ ਹੈ ਜੀ। ਚਲੋ ਜੀ, ਚੱਲਦੇ ਹਾਂ ਬਾਹਰ। ਲਓ ਜੀ, ਆਹ ਸੂਟ ਮੈਨੂੰ ਕਰਨਾ ਪਊਗਾ ਚੇਂਜ, ਕਿਉਂਕਿ ਸਵੇਰ ਮੈਂ ਨਹਾ ਕੇ ਪ੍ਰਸ਼ਾਦ ਬਣਾਇਆ ਸੀ। ਮੈਨੂੰ ਇਹ ਸੀ ਵੀ ਗੁਰਦੁਆਰਾ ਸਾਹਿਬ ਜਾਊਂਗੀ, ਪਰ ਬੱਚੇ ਦੋਨੋਂ ਨਹੀਂ ਸੀਗੇ ਘਰ। ਕਲੇਰ ਸਾਹਿਬ ਉੱਠੇ ਨਹੀਂ ਜੀ, ਤੇ ਕਿਉਂਕਿ ਹੋ ਜਾਂਦੀ ਜੀ ਥਕਾਵਟ, ਸਾਰਾ ਦਿਨ ਕੰਮ ਕਾਰ ਕਰਨਾ, ਇਹਨਾਂ ਨੂੰ ਹੁਣ ਛੁੱਟੀ ਦਾ ਵੀ ਲਾਲਚ ਹੋ ਜਾਂਦਾ। ਛੁੱਟੀ ਸੀ ਕੱਲ ਵੀ, ਅੱਜ ਵੀ ਤੇ ਕੱਲ ਦੀ ਵੀ ਸੋਮਵਾਰ ਦੀ ਸ਼ਾਇਦ ਇਹਨਾਂ ਨੂੰ, ਹਨਾ, ਤੇ ਤਾਂ ਕਰਕੇ। ਚਲੋ ਜੀ, ਪਹਿਲਾਂ ਮੈਂ ਸੂਟ ਚੇਂਜ ਕਰ ਲਾਂ, ਫਿਰ ਇੱਧਰ ਵੀ ਹਜੇ ਕੱਪੜੇ ਤੈਅ ਕਰਨੇ ਨੇ। ਆਹ ਵਾਲੇ ਬੈੱਡ ਤੇ ਪਏ ਨੇ ਕੱਲ ਜਿਹੜੇ ਧੋਤੇ ਸੀਗੇ, ਤੇ ਇੱਧਰੋਂ ਆਪਾਂ ਬੈੱਡ ਨੂੰ ਸਹੀ ਕਰਦੇ ਆ, ਮੰਜਾ ਇਹ ਚੱਕਣਾ। ਠੀਕ ਆ, ਪਹਿਲਾਂ ਕੱਪੜੇ ਚੇਂਜ ਕਰ ਲਵਾਂ, ਫਿਰ ਉਹ ਕਰਦੇ ਆ। ਪਹਿਲਾਂ ਕੱਪੜੇ ਚੇਂਜ ਕਰਾਂ, ਸਿਰ ਵੀ ਨਹਾਉਣਾ ਮੈਂ ਤਾਂ ਕੱਲ ਦਾ ਲਾਇਆ ਹੋਇਆਗਾ ਮੇਥੀ ਦਾਣਾ ਤੇ ਉਹ ਪਿਆਜ਼ ਵਾਲਾ ਰਸ ਜਿਹੜਾ ਹੁੰਦਾ ਨਾ, ਉਹ ਮਿਕਸ ਕਰਕੇ ਉਹ ਲਾਇਆ ਮੈਂ। ਪਹਿਲਾਂ ਮੈਂ ਜੂੜਾ ਬਣਾ ਲਾਂ, ਫਿਰ ਦੇਖਦੇ ਹਾਂ। ਪਹਿਲਾਂ ਵਿਹੜੇ ਨੂੰ ਝਾੜੂ ਲਾਈਏ, ਧੁੱਪ ਆਈ ਜਾਂਦੀ ਆ। ਤੁਸੀਂ ਫਰੀ ਹੋ ਅੱਜ ਕਿ ਜਾਣਾ? ਫਿਰ ਮੰਮੀ ਨੇ ਪਤਾ ਹੀ ਲੈ ਆਉਣੇ ਆ। ਪਰ ਮੰਮੀ ਨੇ ਜਾਣਗੇ, ਮੈਂ ਸ਼ਾਮ ਨੂੰ ਫੋਨ ਕਰਦੀ, ਫਿਰ ਆਪਾਂ ਦੋਨਾਂ ਨੂੰ ਜਾਣਾ ਪਊਗਾ। ਸਨੀ ਨੂੰ, ਪਿੰਦਰ ਨੂੰ ਫੋਨ ਕਰਕੇ ਦੇਖਦੀ ਆ ਮੈਂ, ਜਾ ਹੀ ਆਵਾਂਗੇ। ਆ ਵੀ ਚੱਕਣਾ ਦੀਗਾ ਹੈ, ਉੱਥੇ ਤਾਂ ਨਹੀਂ ਸਾਹ ਹੋ ਜਾਊਗਾ, ਕੀ ਕਹਿੰਦੇ ਨੇ, ਮੱਚ ਜੂਗਾ ਇਹ, ਧੁੱਪ ਵਾਲੀ ਪੈਂਦੀ ਆ ਤੇ ਤਿੱਖੇ ਵਾਲੀ ਧੁੱਪ। ਇਹਦੀ ਪੀੜੀ ਖਰਾਬ ਕੂਲਰ ਦੀ, ਹੋਰ ਇਹਦੇ ਨਾਲ ਹੀ ਲਾਉਣੀ ਝਾੜੂ। ਮੇਰੇ ਤਾਂ ਹੀ ਬਾਹਲਾ ਡਿੱਗਦਾ। ਪਤਾ ਨਹੀਂ ਔਖਾ ਹੋ ਜਾਂਦਾ। ਮੈਂ ਬਹਿ ਕੇ ਬਣਾਉਣਾ ਸਾਗ ਵੀ ਉਹਨਾਂ ਖੜਾ ਹੋ ਜਾਣਾ। ਹੁਣ ਚੱਕ ਕੇ ਉੱਧਰ ਧਰ ਦੇ ਆਪਾਂ।
ਉਹ ਟੋਏ ਚ ਪਾ ਦਿਆ ਕਰ।
ਉਹ ਵਿੱਚ ਤਾਂ ਪਾ ਦਾਂਗੇ। ਆਪਾਂ ਲਸਣ ਕਿੱਥੇ ਸਾਂਭਾਂਗੇ ਇੰਨਾ?
ਕਿਉਂ?
ਇੰਨੇ ਗਮਲਿਆਂ ਵਾਲਾ ਲਸਣ ਕਿੱਥੇ ਸਾਂਭਾਂਗੇ?
ਲਸਣ ਤਾਂ ਲਾਤਾ ਜਿਵੇਂ ਕਿੱਲੇ ਚ ਲਾਇਆ ਹੁੰਦਾ। ਗੰਨਾ ਤਾਂ ਪਤਾ ਨਹੀਂ ਹੋਈ ਗੰਢੀ ਬਣੀ ਹੈ ਕਿ ਨਾ। ਪੋਲਾ ਥਾਂ ਚਾਹੀਦਾ। ਲਓ ਜੀ, ਦੁਪਹਿਰ ਸ਼ਾਇਦ 5 ਹੀ ਵੱਜ ਗਏ ਹੋਣਗੇ ਤੇ ਇੱਧਰ ਆਪਾਂ ਚਨੇ ਭਿਉਂਤੇ ਨੇ, ਚਨੇ ਭਿਉਂ ਕੇ ਰੱਖਦੇ ਨੇ। ਇੱਧਰ ਮਲਾਈ ਕੱਢੀ ਹੋਈ ਬਾਹਰ, ਇਹ ਰੱਖਣੀ ਹੈ। ਤੇ ਆਪਾਂ ਹੁਣ ਗਰਮੀਆਂ ਲਈ ਡੀਟੌਕਸ ਜਿਹੜਾ ਵਾਟਰ ਉਹ ਬਣਾਉਣੇ ਆ। ਇੱਧਰ ਪਹਿਲਾਂ ਆਪਾਂ ਖੀਰਾ ਧੋ ਲਈਏ। ਵੈਸੇ ਤਾਂ ਸਰਦੀਆਂ ਲਈ ਜਿਹੜਾ ਹੁੰਦਾ ਉਹ ਅੱਡ ਬਣਦਾ, ਉਹਦੇ ਵਿੱਚ ਸਰਦੀਆਂ ਵਾਲੀਆਂ ਚੀਜ਼ਾਂ ਪਾ ਸਕਦੇ ਆਪਾਂ। ਹੁਣ ਗਰਮੀਆਂ ਲਈ ਬਣਾ ਰਹੇ ਹਾਂ। ਹੁਣ ਇਹਦੇ ਵਿੱਚ ਆਪਾਂ ਦੱਸਦੇ ਹਾਂ ਤੁਹਾਨੂੰ ਕੀ ਕੀ ਪਾਇਆ। ਸਭ ਤੋਂ ਪਹਿਲਾਂ ਆਪਾਂ ਪਾਣੀ ਪਾ ਲੈਂਦੇ ਇਹਦੇ ਵਿੱਚ। ਇਹੀ ਪਾਣੀ ਆਪਾਂ ਪੀਣਾ ਹੁਣ, ਸਾਡੇ ਫੇਸ ਲਈ, ਸਾਡੀ ਪੂਰੀ ਬੋਡੀ ਲਈ ਬਹੁਤ ਵਧੀਆ ਹੈ। ਕਾਫੀ ਟਾਈਮ ਤੋਂ ਸੋਚਦੀ ਸੀ ਮੈਂ ਬਣਾਵਾਂ। ਪਹਿਲਾਂ ਤਾਂ ਆਪਾਂ ਖੀਰਾ ਪਾ ਦਿੰਦੇ ਹਾਂ ਕੱਟ ਕੇ। ਆਂਵਲਾ ਲੈ ਲੈਂਦੇ ਹਾਂ ਆਪਣੇ ਜਿਹੜੇ ਦੇਖੋ ਔਲੇ ਨੇ ਬਹੁਤ ਵਧੀਆ ਪਏ ਨੇ, ਇਹਨਾਂ ਵਿੱਚੋਂ ਕਾਫੀ ਯੂਜ਼ ਕਰ ਚੁੱਕੀ ਹਾਂ ਮੈਂ, ਤਿੰਨ ਚਾਰ। ਹੁਣ ਇਹ ਪਾ ਦਿੰਦੇ ਹਾਂ। ਪਾਣੀ ਥੋੜਾ ਜ਼ਿਆਦਾ ਲੱਗਦਾ ਕਰ ਦਈਏ ਆਪਾਂ, ਚਨਿਆਂ 'ਚ ਪਾ ਦਾਂਗੇ। ਆਪਾਂ ਪਾ ਦਿੰਦੇ ਜੀ ਨਿੰਬੂ। ਜੇ ਤੁਹਾਡੇ ਕੋਲ ਨਿੰਬੂ ਤਾਂ ਦੇਖੋ ਹੁਣ ਮਿਲ ਹੀ ਜਾਂਦੇ ਨੇ ਆਮ, ਤੇ ਆਂਵਲਾ ਨਹੀਂ ਹੈਗਾ ਤੁਸੀਂ ਨਿੰਬੂ ਖੀਰਾ ਪਾ ਸਕਦੇ ਹੋ।
ਦਿਖਾ ਦਈਏ। ਲਓ ਜੀ, ਆਪਾਂ ਨਿੰਬੂ ਪਾ ਦਿੰਦੇ ਇਹਦੇ ਵਿੱਚ, ਠੀਕ ਹੈ ਜੀ। ਜਦੋਂ ਖਤਮ ਹੋ ਗਿਆ ਤਾਂ ਆਪਾਂ ਪਹਿਲਾਂ ਹੀ ਹੋਰ ਤਿਆਰ ਕਰ ਲਿਆ ਕਰਾਂਗੇ, ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਇੱਥੇ ਢੱਕ ਕੇ ਰੱਖ ਦਿੰਦੇ ਹਾਂ, ਠੀਕ ਆ। ਤੇ ਜਦੋਂ ਵੀ ਪੀਣਾ ਹੁਣ ਇਹ ਵਾਲਾ ਆਪਾਂ ਪਾਣੀ ਪੀਣਾ ਗਾ। ਤੇ ਇੱਧਰ ਆਹ ਵਾਲੇ ਜਿਹੜੇ ਰਹਿ ਗਏ ਆਪਣੇ ਕੋਲ ਇੰਨੇ ਹਜੇ, ਫਿਰ ਆਪਾਂ ਨੂੰ ਸਟੋਰਾਂ ਵਾਲੇ ਮਿਲ ਜਿਆ ਕਰਨਗੇ। ਹੁਣ ਇਹ ਆਪਣੇ ਦੂਸਰੇ ਨੇ ਇੱਧਰ ਚਨੇ ਪਿਆ ਤੇ, ਠੀਕ ਹੈ ਜੀ। ਥੋੜਾ ਜਿਹਾ ਖੀਰਾ ਪਾਇਆ, ਪੰਜ ਸੱਤ ਪੰਜ ਛੇ ਟੁਕੜੇ, ਤੇ ਇੱਕ ਇਹਦੇ ਵਿੱਚ ਆਮਲਾ ਪਾਤਾ ਤੇ ਨਿੰਬੂ ਦੇ ਦੋ ਟੁਕੜੇ, ਠੀਕ ਹੈ ਜੀ।
ਲਓ ਜੀ, ਈਵਨਿੰਗ ਦਾ ਟਾਈਮ ਆ। ਇੱਥੇ ਲੱਗੀ ਸੀਗੀ ਮੈਂ ਮਸੰਮੀ ਦਾ ਜੂਸ ਕੱਢਣ, ਕਿਉਂਕਿ ਇਸ ਟਾਈਮ ਸਾਰੇ ਘਰ ਸੀਗੇ ਤੇ ਜਦੋਂ ਸਾਰੇ ਘਰ ਹੁੰਦੇ ਨੇ ਉਦੋਂ ਆਪਾਂ ਮਸੰਮੀ ਦਾ ਜੂਸ ਸਾਰਿਆਂ ਨੂੰ ਕੱਢ ਕੇ ਪਿਆ ਦਿੰਦੇ ਹਾਂ। ਤੇ ਲਓ ਜੀ, ਜੂਸ ਆਪਾਂ ਕੱਢ ਲਿਆ ਤੇ ਪਾ ਕੇ ਦਿੰਦੇ ਹਾਂ ਸਾਰਿਆਂ ਨੂੰ ਜੂਸ। ਤੇ ਜਿਹੜਾ ਇਹ ਵਾਲਾ ਵਾਟਰ ਤਿਆਰ ਕੀਤਾ ਮੈਂ, ਤੇ ਬਹੁਤ ਵਧੀਆ, ਇਹ ਗਰਮੀ ਦੇ ਵਿੱਚ ਪੀਣ ਦੇ ਲਈ ਬਹੁਤ ਵਧੀਆ ਹੈਗਾ। ਤੇ ਜ਼ਰੂਰ ਤੁਸੀਂ ਬਣਾ ਕੇ ਰੱਖਿਆ ਕਰੋ, ਜਦੋਂ ਖਤਮ ਹੋ ਜੇ ਤਾਂ ਹੋਰ ਪਾਣੀ ਭਰ ਦੇਵੋ। ਤੇ ਬਹੁਤ ਜ਼ਿਆਦਾ ਵਧੀਆ ਇਹ ਗਰਮੀ ਵਿੱਚ ਹੈ ਨਾ, ਬਣਾ ਕੇ ਜ਼ਰੂਰ ਰੱਖੋ। ਤੇ ਪੂਰੀ ਡਿਟੇਲ ਦੇ ਵਿੱਚ ਆਪਾਂ ਇੱਕ ਦਿਨ ਵੀਡੀਓ ਬਣਾ ਦੇਵਾਂਗੇ ਇਹਦੇ ਲਈ ਅਲੱਗ ਤੋਂ। ਤੇ ਅੱਜ ਆਪਾਂ ਬਣਾ ਲਿਆ ਤੇ ਮੈਂ ਹੁਣ ਇਹ ਡੇਲੀ ਇਹੀ ਪਾਣੀ ਪੀਆ ਕਰੂੰਗੀ। ਤੇ ਕਾਫੀ ਆਪਾਂ ਚੀਜ਼ਾਂ ਜਿਹੜੀਆਂ ਹੁਣ ਗਰਮੀ ਵਾਲੀਆਂ, ਜਿਵੇਂ ਮੌਸਮੀ ਦਾ ਜੂਸ ਹੋ ਗਿਆ, ਇਹ ਵਾਲਾ ਪਾਣੀ ਹੋ ਗਿਆ ਹੈ ਨਾ, ਤੇ ਦੂਸਰਾ ਜਿਵੇਂ ਯੋਗਾ ਹੋ ਗਿਆ, ਯੋਗਾ ਵੀ ਸ਼ੁਰੂ ਕਰਨਾ ਗਾ। ਤੇ ਕਾਫੀ ਚੀਜ਼ਾਂ ਮੈਂ ਸ਼ੁਰੂ ਕਰ ਰਹੀ ਹੈਗੀ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਤੇ ਟੈਨਸ਼ਨ ਪਹਿਲਾਂ ਹੀ ਪਈ ਪਈ ਹੈਗੀ, ਗਰਮੀ ਸ਼ੁਰੂ ਹੋ ਗਈ, ਕਿਉਂਕਿ ਹੁਣ ਸ਼ੁਰੂ 'ਚ ਹੀ ਇੰਨੀ ਗਰਮੀ ਆ ਤਾਂ ਹਜੇ ਦੇਖ ਲਓ ਤੁਸੀਂ ਜੂਨ ਜੁਲਾਈ ਦੇ ਵਿੱਚ ਕਿੰਨੀ ਗਰਮੀ ਪੈਣੀ ਹੈ। ਹਜੇ ਮਈ ਦਾ ਮਹੀਨਾ, ਇਹਦਾ ਅਪ੍ਰੈਲ ਹੀ ਚੱਲ ਰਿਹਾ, ਅਪ੍ਰੈਲ ਦੇ ਵਿੱਚ ਹੀ ਕਿੰਨੀ ਗਰਮੀ ਹੋ ਗਈ ਤੇ ਬਹੁਤ ਜ਼ਿਆਦਾ ਟੈਨਸ਼ਨ ਆ। ਪਰ ਇਹ ਹੈ ਵੀ ਆਪਾਂ ਨੂੰ ਸਵੇਰ ਦੀ ਜਿਹੜੀ ਧੁੱਪ ਆ ਉਹ ਵੀ ਲੈਣੀ ਜ਼ਰੂਰੀ ਹੈ, ਪਰ ਜਿਹੜੀ ਦੁਪਹਿਰ ਦੀ ਧੁੱਪ ਆ ਉਹਨੂੰ ਅਵੋਇਡ ਕਰੋ, ਉਹ ਧੁੱਪ ਆਪਾਂ ਨੂੰ ਨਹੀਂ ਚਾਹੀਦੀ ਦੁਪਹਿਰ ਵਾਲੀ ਹੈ ਜਿਹੜੀ।
ਬਹਿ ਕੇ ਪੀ ਲਓ।
ਜਾਣੀ ਕਿ ਵਿਟਾਮਿਨ ਡੀ ਆਪਾਂ ਨੂੰ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਾਹਰ ਬਹਿ ਕੇ ਪੀ ਲਓ।
ਜਿਵੇਂ ਸਵੇਰ ਦੀ ਹਲਕੀ ਜਿਹੀ ਧੁੱਪ ਹੁੰਦੀ, ਉਹ ਜਿਵੇਂ ਆਪਣੀ ਜਾਂ ਪਿੱਛੇ ਗਰਦਨ 'ਤੇ, ਧੌਣ 'ਤੇ ਪੈ ਗਈ ਹੈ ਨਾ, ਜਾਂ ਆਪਣੇ ਫੇਸ 'ਤੇ ਜਾਂ ਕਿਤੇ ਵੀ ਆਪਣੇ ਸਰੀਰ 'ਤੇ ਧੁੱਪ ਪੈਂਦੀ ਹੈ ਤਾਂ ਉਹ ਬਹੁਤ ਵਧੀਆ ਧੁੱਪ ਆ ਗਈ ਹੈ ਨਾ, ਅਤੇ ਉਹ ਆਪਾਂ ਨੂੰ ਜ਼ਰੂਰ ਲੈਣੀ ਚਾਹੀਦੀ।
ਲਓ ਜੀ, ਬਾਰੀ ਮੇਰੀ ਹੈ।
ਜਾਂ ਫਿਰ ਦਹੀਂ ਦੇ ਵਿੱਚ ਜੀਰਾ ਜਿਹੜਾ ਭੁੰਨਿਆ ਹੋਇਆ ਹੈ ਨਾ, ਤੁਸੀਂ ਉਹ ਪਾ ਕੇ ਖਾਓ।
ਗਰਮੀਆਂ 'ਚ ਹੁਣ ਇਹੋ ਜਿਹੀਆਂ ਚੀਜ਼ਾਂ ਹੀ ਪੀਆ ਕਰੋ ਵੱਧ ਤੋਂ ਵੱਧ, ਪਾਣੀ ਲਿਕੁਇਡ ਪੀਆ ਕਰੋ।
ਗਰਮੀ ਵਿੱਚ ਇੱਕ ਦਹੀਂ ਤਾਂ ਆਪਣੇ ਕਿਚਨ ਦੇ ਵਿੱਚੋਂ ਮੁੱਕਣ ਨਾ ਦਿਓ। ਜੇ ਆਪਾਂ ਦੋ ਟਾਈਮ ਨਹੀਂ ਖਾ ਸਕਦੇ ਤਾਂ ਇੱਕ ਟਾਈਮ ਜ਼ਰੂਰ ਜਿਹੜੇ ਦਹੀਂ ਦਾ ਸੇਵਨ ਕਰਨਾ ਚਾਹੀਦਾ ਆਪਾਂ ਨੂੰ, ਦਹੀਂ ਜਿਹੜੀ ਖਾਣੀ ਚਾਹੀਦੀ ਹੈਗੀ। ਜੀਰਾ ਵਗੈਰਾ ਪਾ ਲਓ, ਪਿਆਜ਼ ਜ਼ਰੂਰੀ, ਇੱਕ ਟਾਈਮ ਆਪਾਂ ਨੂੰ ਪਿਆਜ਼ ਖਾਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਹੈ ਨਾ। ਅਤੇ ਇਹ ਚੀਜ਼ਾਂ ਨੇ ਬਸ ਗਰਮੀ 'ਚ ਬਚਣ ਤੋਂ ਹੈ ਨਾ, ਬਹੁਤ ਜ਼ਿਆਦਾ ਵਧੀਆ ਚੀਜ਼ਾਂ ਨੇ ਇਹ ਗਰਮੀ ਦਾ ਬਚਾਅ ਕਰਨ ਲਈ ਗਰਮੀ ਤੋਂ, ਅਤੇ ਬਹੁਤ ਜ਼ਿਆਦਾ ਵਧੀਆ ਨੇਗੀਆਂ।
ਬਹੁਤ ਟੇਸਟੀ ਬਣੀ, ਥੋੜਾ ਨਮਕ ਘੱਟ ਪਾਉਂਦੇ ਹਾਂ।
ਬਾਕੀ ਮੈਂ ਇਹ ਸਟਾਰਟ ਕਰ ਰਹੀ ਹਾਂ ਵੈਸੇ ਕਾਫੀ ਦਿਨਾਂ ਤੋਂ, ਜੂਸ ਵਗੈਰਾ ਹੋ ਗਿਆ ਜਿਵੇਂ ਹੈ ਨਾ, ਚਲੋ ਜੂਸ ਨਹੀਂ ਪੀ ਸਕਦੇ ਤਾਂ ਆਪਾਂ ਪਾਣੀ ਥੋੜ੍ਹਾ ਜਿਹਾ ਇਸ ਤਰ੍ਹਾਂ ਬਣਾ ਲਓ ਜਿਵੇਂ ਮੈਂ ਬਣਾਇਆ ਹੈ ਨਾ, ਇਹ ਪਾਣੀ ਬਣਾ ਲਓ ਤੁਸੀਂ।
ਇਹ ਬਣਾ ਕੇ ਪੀਓ। ਦਹੀਂ ਸ਼ਾਮਿਲ ਕਰ ਲਓ ਆਪਣੀ ਡਾਈਟ ਦੇ ਵਿੱਚ, ਇੱਕ ਟਾਈਮ ਦਾ ਆਪਾਂ ਖਾਣੀ ਉਹ ਖਾਣੀ ਆ, ਬਸ ਇਹ ਸੋਚ ਲਓ। ਜੀਰਾ ਭੁੰਨ ਕੇ ਜ਼ਰੂਰ ਪਾਇਆ ਕਰੋ। ਤੇ ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਸਬਜ਼ੀ ਬਣਨ ਲਈ ਰੱਖ ਦਿੱਤੀ। ਇੱਥੇ ਤੜਕਾ ਲਾ ਰਹੀ ਸੀ ਅੱਜ ਥੋੜ੍ਹੀ ਜਿਹੀ ਅਲੱਗ।
ਲਓ ਜੀ, ਇਸ ਤਰ੍ਹਾਂ ਆਪਾਂ ਪਹਿਲਾਂ ਲਾਲ ਟਮਾਟਰ ਨੇ ਜਿਹੜੇ ਉਹ ਭੁੰਨ ਲੈਣੇ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਸਬਜ਼ੀ ਦਾ ਕਲਰ ਬਹੁਤ ਵਧੀਆ ਆਉਂਦਾ ਇਸ ਤਰ੍ਹਾਂ ਜੇ ਆਪਾਂ ਬਣਾਉਣੇ। ਤੇ ਇੱਧਰ ਆਪਾਂ ਹੁਣ ਮਸਾਲਾ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਮਿਕਸ ਕਰ ਲਿਆ ਤੇ ਇਹਨੂੰ ਐਡ ਕਰ ਦੇਣਾ। ਟਮਾਟਰ ਆਪਣੇ ਭੁੰਨ ਗਏ ਨੇ। ਇਸ ਤਰ੍ਹਾਂ ਜੇ ਤੁਸੀਂ ਸਬਜ਼ੀ ਬਣਾਉਣੀ ਨਾ ਚਨਿਆਂ ਦੀ, ਤੇ ਉਹਦਾ ਜਿਹੜਾ ਕਲਰ ਆ ਬਹੁਤ ਸੋਹਣਾ ਕਲਰ ਆਊਗਾ। ਮਸਾਲਾ ਤਿਆਰ ਆ ਤੇ ਇਹਦੇ ਵਿੱਚ ਆਪਾਂ ਆਲੂ, ਠੀਕ ਹੈ ਜੀ, ਮਿਕਸ ਕਰ ਦਿੰਦੇ ਹਾਂ ਤੇ ਨਾਲ ਹੀ ਆਪਾਂ ਇਹਦੇ ਵਿੱਚ ਚਨੇ ਤੇ ਜੋ ਵੀ ਗ੍ਰੇਵੀ ਹੈ ਚਨੇ ਵਾਲੀ ਉਹ ਮਿਕਸ ਕਰ ਦਿੰਦੇ ਹਾਂ। ਹਫ਼ਤੇ ਵਿੱਚ ਆਪਾਂ ਨੂੰ ਦੋ ਵਾਰ ਇਹ ਵਾਈਟ ਚਨੇ, ਬਲੈਕ ਚਨੇ ਜ਼ਰੂਰ ਸਬਜ਼ੀ ਬਣਾਉਣੀ ਚਾਹੀਦੀ ਹੈ। ਲਓ ਜੀ, ਕਲਰ ਦੇਖਿਓ ਤੁਸੀਂ ਹੁਣ ਕਿੰਨਾ ਵਧੀਆ ਆਊਗਾ ਸਬਜ਼ੀ ਦਾ। ਕੋਈ ਆਪਾਂ ਜ਼ਿਆਦਾ ਮਿਹਨਤ ਵੀ ਨਹੀਂ ਕੀਤੀ ਵੀ ਕੋਈ ਜ਼ਿਆਦਾ ਮਿਹਨਤ ਕੀਤੀ ਹੈ। ਜਿਸ ਤਰ੍ਹਾਂ ਆਪਾਂ ਡੇਲੀ ਮਸਾਲਾ ਬਣਾਉਣੇ ਆ, ਬਸ ਉਸੇ ਤਰ੍ਹਾਂ ਹੀ ਬਣਾਇਆ। ਪਰ ਇਹ ਹੈ ਕਿ ਥੋੜ੍ਹੇ ਟਮਾਟਰ ਆਪਾਂ ਪਹਿਲਾਂ ਭੁੰਨ ਲੈਣੇ, ਹੋਰ ਕੋਈ ਚੱਕਰ ਨਹੀਂ, ਠੀਕ ਹੈ ਜੀ। ਆਪਾਂ ਕੋਈ ਅਲੱਗ ਤੋਂ ਨਹੀਂ ਬਣਾਈ। ਲਓ ਜੀ, ਹੁਣ ਇਹਨੂੰ ਆਪਾਂ ਢੱਕ ਦਿੰਨੇ ਆ।
ਲਓ ਜੀ, ਅਗਲਾ ਦਿਨ ਹੋ ਗਿਆ ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਇੱਥੇ ਮੈਂ ਨਹਾ ਲਈ ਸੀ ਕਿ ਪਾਠ ਕਰ ਲਿਆ ਤੇ ਉਸ ਤੋਂ ਬਾਅਦ ਹਜੇ ਚਾਹ ਨਹੀਂ ਬਣਾਈ ਹੈਗੀ ਤੇ ਸਿੱਧਾ ਮੈਂ ਆਪਣੇ ਲਈ ਬਸ ਇੱਥੇ ਥੋੜ੍ਹਾ ਜਿਹਾ ਕੋਸਾ, ਜਿਵੇਂ ਕੋਸਾ ਪਾਣੀ ਵੀ ਨਹੀਂ ਹੈਗਾ, ਇਹ ਨਾਰਮਲ ਵਾਟਰ ਹੈਗਾ, ਸਿੱਧਾ ਫਿਲਟਰ ਦੇ ਵਿੱਚੋਂ ਲਿਆ ਹੈਗਾ। ਤੇ ਇਹਦੇ ਵਿੱਚ ਆਮਲਾ ਪਾਊਡਰ ਪਾ ਲਿਆ। ਤੁਸੀਂ ਕਦੇ ਵੀ ਇਕੱਲੀ ਚਾਹ ਜਿਹੜੀ ਉਹ ਨਾ ਪੀਓ, ਉਸ ਤੋਂ ਪਹਿਲਾਂ ਗਰਮ ਕੋਸਾ ਪਾਣੀ ਪੀ ਲਓ ਜਾਂ ਨਿੰਬੂ ਜਿਹੜਾ ਪਾਣੀ ਦੇ ਵਿੱਚ ਨਿਚੋੜ ਕੇ ਉਹ ਪੀ ਲਓ ਇੱਕ ਗਲਾਸ, ਹੈ ਨਾ, ਜਾਂ ਜਿਵੇਂ ਮੇਰੇ ਕੋਲ ਆਮਲਾ ਪਾਊਡਰ ਸੀਗਾ ਇਹ ਪਾ ਲਓ ਵਿੱਚ, ਹੈ ਨਾ। ਤੇ ਇਹਦੇ ਨਾਲ ਕੀ ਹੋਊਗਾ, ਆਪਣਾ weight loss ਵੀ ਹੋਊ, ਆਪਣੇ ਸਰੀਰ ਦੀਆਂ ਕਈ ਬਿਮਾਰੀਆਂ ਨੂੰ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਇਸ ਤਰ੍ਹਾਂ ਨਾ, ਜਿਵੇਂ ਪਾਣੀ ਹੋ ਗਿਆ, ਕਬਜ਼ ਵਗੈਰਾ ਦੀ ਪ੍ਰੋਬਲਮ ਹੁੰਦੀ ਹੈ ਜਾਂ ਪੇਟ ਵੱਧਦਾ, ਹੈ ਨਾ, ਇਹ ਬਹੁਤ ਜ਼ਿਆਦਾ ਮਤਲਬ ਠੀਕ ਕਰਦਾ ਇਹ ਚੀਜ਼ਾਂ ਨੂੰ, ਹੈ ਨਾ। ਤੇ ਪਾਣੀ ਜ਼ਰੂਰ ਪੀਣਾ ਚਾਹੀਦਾ ਸਭ ਤੋਂ ਪਹਿਲਾਂ ਉੱਠ ਕੇ, ਚਾਹ ਤੁਸੀਂ ਬਾਅਦ ਦੇ ਵਿੱਚ ਲੈ ਲਓ। ਜਿਵੇਂ ਪਾਣੀ ਆਪਾਂ ਹੁਣ ਮਤਲਬ ਇਕੱਲਾ ਪਾਣੀ ਨਹੀਂ ਪੀਤਾ, ਇਹਦੇ ਵਿੱਚ ਮੈਂ ਆਮਲੇ ਦਾ ਪਾਊਡਰ ਪਾਇਆ ਹੈਗਾ, ਹੈ ਨਾ, ਜਾਂ ਇਹਦੇ ਵਿੱਚ ਨਿੰਬੂ ਪਾ ਲਓ ਜਾਂ ਸ਼ਹਿਦ ਪਾ ਲਓ, ਜੇ ਤੁਹਾਨੂੰ ਸੂਟ ਕਰਦਾ ਹੈ ਨਾ ਤਾਂ ਸ਼ਹਿਦ ਵੀ ਪਾ ਸਕਦੇ ਆ। ਜਿਵੇਂ ਅਦਰਕ ਹੋਇਆ, ਅਦਰਕ ਵੀ ਆਪਾਂ ਥੋੜ੍ਹਾ ਜਿਹਾ ਉਹ ਕਰਕੇ ਪਾ ਸਕਦੇ, ਜਿਵੇਂ ਵੀ ਆਪਾਂ ਨੂੰ ਠੀਕ ਲੱਗਦਾ। ਪਰ ਇਹ ਚੀਜ਼ਾਂ ਅਦਰਕ ਹੋ ਗਿਆ, ਜਿਵੇਂ ਸ਼ਹਿਦ ਜ਼ਿਆਦਾ ਗਰਮ ਆ, ਹੈ ਨਾ, ਇਹ weight loss ਲਈ ਤਾਂ ਠੀਕ ਆ। ਚਲੋ ਆਮਲਾ ਪਾਊਡਰ ਪਾ ਲਓ ਜਾਂ ਨਿੰਬੂ ਨਿਚੋੜ ਲਓ ਗਰਮੀਆਂ ਦੇ ਵਿੱਚ, ਹੈ ਨਾ। ਇਸ ਤਰ੍ਹਾਂ ਤੁਸੀਂ ਇਹ ਪਾਣੀ ਪੀ ਸਕਦੇ ਆ, ਪਾਣੀ ਤੋਂ ਆਪਣੇ ਦਿਨ ਦੀ ਜਿਹੜੀ ਸ਼ੁਰੂਆਤ ਕਰ ਸਕਦੇ ਆਪਾਂ, ਹੈ ਨਾ। ਤੇ ਉਸ ਤੋਂ ਬਾਅਦ ਜਿਹੜਾ ਯੋਗਾ ਗਾ, ਯੋਗੇ ਨੂੰ ਤੁਸੀਂ 10 ਮਿੰਟ ਜ਼ਰੂਰ ਦਿਓ, ਕਪਾਲ ਭਾਤੀ ਯੋਗਾ। ਪਹਿਲਾਂ ਵੀ ਮੈਂ ਕਾਫੀ ਵਾਰ ਦੱਸ ਚੁੱਕੀ ਹੈਗੀ ਇਸ ਯੋਗੇ ਬਾਰੇ, ਤੁਹਾਨੂੰ ਕਰਕੇ ਵੀ ਦਿਖਾਇਆ ਇਹ ਯੋਗਾ। ਮੈਂ ਵੀ ਹੁਣ ਦੁਬਾਰਾ ਤੋਂ ਜਿਹੜਾ ਯੋਗਾ ਇਹ ਸਟਾਰਟ ਕਰ ਰਹੀ ਹਾਂ। ਇਹ ਆਪਣੇ ਫੇਸ ਲਈ ਬਹੁਤ ਜ਼ਿਆਦਾ ਵੀ ਕਾਫੀ 70-80 ਬਿਮਾਰੀਆਂ ਨੂੰ ਠੀਕ ਕਰਦਾ ਜਿਹੜੀਆਂ ਇਹ ਆਪਣੇ ਪੇਟ ਦੀਆਂ ਨੂੰ, ਹੈ ਨਾ, ਜਿਹੜਾ ਇਹ ਯੋਗਾ ਕਪਾਲ ਭਾਤੀ।
ਇਹ ਜਿਹੜੀ ਆਪਣੀ ਪਹਿਲੀ ਉਂਗਲ ਹੁੰਦੀ ਹੈ ਅੰਗੂਠੇ ਦੇ ਨਾਲ, ਉਹਨੂੰ ਤੇ ਅੰਗੂਠੇ ਨੂੰ ਆਪਾਂ ਇਸ ਤਰ੍ਹਾਂ ਜੋੜਨਾ ਤੇ ਇਹ ਫੀਲ ਕਰਨਾ ਵੀ ਆਪਾਂ ਅੰਦਰੋਂ ਜਿਹੜਾ ਆਪਣਾ ਸਾਹ ਉਹ ਬਾਹਰ ਨੂੰ ਕੱਢਣਾ, ਕਿ ਆਪਾਂ ਕਾਫੀ ਬਿਮਾਰੀਆਂ ਆਪਣੀਆਂ ਬਾਹਰ ਕੱਢ ਰਹੇ ਹਾਂ। ਇਹ ਫੀਲ ਕਰੋ, ਇਸ ਤਰ੍ਹਾਂ ਕਰਨਾ, ਇਹ ਤੁਹਾਨੂੰ ਸੌਖਾ ਹੋ ਜਾਊਗਾ। ਜਿਹੜਾ ਇਹ ਯੋਗਾ ਹੈ ਨਾ, ਬਿਲਕੁਲ ਆਸਾਨ ਲੱਗੂ। ਸਿਰਫ 10 ਮਿੰਟ ਕਰ ਲਓ ਤੁਸੀਂ ਇਹ ਯੋਗਾ, ਤੁਹਾਨੂੰ ਸੌਖਾ ਲੱਗੂਗਾ। ਜਿਵੇਂ ਪਹਿਲਾਂ ਮੈਂ ਕਰਦੀ ਸੀ ਜ਼ਿਆਦਾ ਢਿੱਡ ਨੂੰ ਹਿਲਾ ਕੇ, ਉਹ ਤੁਹਾਨੂੰ ਥੋੜ੍ਹਾ ਜਿਹਾ ਔਖਾ ਲੱਗੂ। ਤੁਸੀਂ ਇਹੀ ਫੀਲ ਕਰਿਆ ਕਰੋ ਵੀ ਅਸੀਂ ਅੰਦਰੋਂ ਆਪਣੇ।